ਹਾਂਜੀ।
ਪੁੱਤ, ਤੇਰਾ ਡੈਡੀ ਘਰੇ?
ਹਾਂਜੀ ਅੰਕਲ, ਤੁਸੀਂ ਕੌਣ?
ਮੈਂ ਤੇਰੇ ਡੈਡੀ ਦਾ ਦੋਸਤ ਆਂ।
ਅੱਛਾ, ਨਮਸਤੇ ਅੰਕਲ, ਆ ਜਾਓ, ਅੰਦਰ ਹੀ ਆ।
ਸਨੀ, ਨਾ ਕੋਈ ਫੋਨ, ਨਾ ਕੋਈ ਮੈਸੇਜ, ਸਿੱਧਾ ਹੀ ਘਰ ਅੱਜ।
ਤੂੰ ਆਪ ਹੀ ਤਾਂ ਕਹਿੰਦਾ ਸੀ ਮਿਲਣ ਨਹੀਂ ਆਉਂਦਾ। ਅੱਜ ਟਾਈਮ ਲੱਗਿਆ ਸੀਗਾ, ਮੈਂ ਮਿਲਣ ਆ ਗਿਆ।
ਚੱਲ ਵਧੀਆ ਕੀਤਾ। ਤੇ ਉਹ ਕਰਨ ਦੇ ਨੰਬਰ ਦੀ ਡਿਟੇਲ ਭੇਜਤੀ ਸੀ?
ਹਾਂ, ਉਹ ਡਿਟੇਲ ਭੇਜਤੀ ਸੀ।
ਇੱਕ ਮਿੰਟ। ਬੇਟੇ, ਅੰਕਲ ਨੂੰ ਕੋਲਡ ਡਰਿੰਕ ਲਿਆ ਕੇ ਪਿਆਓ।
ਹਾਂਜੀ ਡੈਡੀ ਜੀ।
ਠੀਕ ਹੈ ਜੀ।
ਹੈਲੋ।
ਆਹ ਲਓ ਅੰਕਲ ਜੀ।
ਕਾਕੇ।
ਹਾਂਜੀ।
ਬੈਠ ਜਾ 2 ਮਿੰਟ। ਕਰਨ ਤੇਰਾ ਨਾਂ ਹੀ ਹੈ?
ਹਾਂਜੀ ਅੰਕਲ, ਤੁਹਾਨੂੰ ਕਿਵੇਂ ਪਤਾ?
ਮੈਂ ਕਮਲ ਦਾ ਡੈਡੀ ਹਾਂ। ਕਮਲ ਨਾ ਮੇਰੀ ਬੇਟੀ ਆ, ਜਿਹਨੂੰ ਤੂੰ ਹਰ ਰੋਜ਼ ਫੋਨ ਕਾਲ ਕਰਕੇ ਉਹਨੂੰ ਪਰੇਸ਼ਾਨ ਕਰਦਾ। ਤੇਰੇ ਲਈ ਇਹ ਫੋਨ ਕਾਲ, ਮੈਸੇਜ ਕਰਨੇ ਸਭ ਮਜ਼ਾਕ ਲੱਗਦਾ ਹੋਣਾ ਵਾ। ਪਰ ਤੂੰ ਕਦੇ ਇਸ ਚੀਜ਼ ਨੂੰ ਸੋਚਿਆ, ਤੇਰੀ ਇਹ ਚੀਜ਼ ਕਰਨ ਦੇ ਨਾਲ ਕੋਈ ਬੰਦਾ ਸਦਮੇ ਵਿੱਚ ਵੀ ਜਾ ਸਕਦਾ? ਇਹ ਪਿਆਰ, ਮੁਹੱਬਤ, ਦੋਸਤੀ ਸਭ ਕੁਛ ਇਸ ਉਮਰ 'ਚ ਵਧੀਆ ਲੱਗਦਾ, ਪਰ ਜਦੋਂ ਇਹ ਜ਼ਬਰਦਸਤੀ ਕਿਸੇ ਦੇ ਨਾਲ ਜੁੜ ਜਾਂਦੇ ਆ ਨਾ, ਤਾਂ ਉਦੋਂ ਇਹਨਾਂ ਚੀਜ਼ਾਂ ਦੇ ਨਾਮ ਚੇਂਜ ਹੋ ਜਾਂਦੇ ਆ। ਦੁੱਖ, ਤਕਲੀਫ, ਪਰੇਸ਼ਾਨੀ, ਤਾਂ ਕਦੇ ਕਦੇ ਤਾਂ ਡਰ ਵੀ ਲੱਗਣ ਲੱਗ ਜਾਂਦਾ। ਮੈਂ ਤਾਂ ਸਿਰਫ ਤੈਨੂੰ ਇੱਕ ਸਮਝਾਉਣ ਆਇਆ ਪੁੱਤਰਾ, ਤੇਰੇ ਕੋਲੇ ਪੂਰੀ ਸਾਰੀ ਜ਼ਿੰਦਗੀ ਪਈ ਆ, ਤੂੰ ਇਹ ਗਲਤੀ ਕਦੇ ਨਾ ਕਰ। ਜੇ ਆਪਾਂ ਕਿਸੇ ਦਾ ਦਿਲ ਜਿੱਤ ਨਹੀਂ ਨਾ ਸਕਦੇ, ਤਾਂ ਆਪਣਾ ਹੱਕ ਵੀ ਨਹੀਂ ਗਾ ਕਿ ਕਿਸੇ ਦਾ ਦਿਲ ਦੁਖਾਈਏ।
ਓ ਸੌਰੀ ਸਨੀ ਯਾਰ, ਜ਼ਰੂਰੀ ਕਾਲ ਆ ਗਈ ਸੀਗੀ। ਅੱਛਾ, ਜਿਹੜੇ ਬੰਦੇ ਦਾ ਐਡਰੈਸ ਕਢਾਇਆ ਸੀ, ਉਹਨੂੰ ਸਬਕ ਸਿਖਾਇਆ ਕਿ ਨਹੀਂ ਸਿਖਾਇਆ?
ਹਾਂ, ਉਹਨੂੰ ਉਹਦੇ ਹਿੱਸੇ ਦਾ ਸਬਕ ਸਿਖਾ ਤਾ। ਅੱਗੇ ਉਮੀਦ ਕਰਦਾ ਵੀ ਉਹ ਇੱਦਾਂ ਦੀ ਗਲਤੀ ਕਦੇ ਨਹੀਂ ਕਰੂ, ਜਿਹਦੇ ਨਾਲ ਕਿਸੇ ਨੂੰ ਤਕਲੀਫ ਹੋਵੇ।
ਮੈਂ ਵੀ ਆਪਦੇ ਮੁੰਡੇ ਤੋਂ ਉਹੀ ਉਮੀਦ ਕਰਦਾ ਕਿ ਕੋਈ ਇਹੋ ਜਿਹਾ ਕੰਮ ਨਾ ਕਰੇ ਜਿਹੜਾ ਲੋਕਾਂ ਅੱਗੇ ਸਿਰ ਝੁਕਾਉਣਾ ਪਵੇ।